ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। E T T ਇੱਕ ਸੌ ਅੱਸੀ ਅਧਿਆਪਕ ਐਸੋਸੀਏਸ਼ਨ ਵੱਲੋਂ ਦਿੜਬਾ ਸ਼ਹਿਰ ਵਿਖੇ ਸਰਕਾਰ ਦੇ ਵਿਰੁੱਧ ਇੱਕ ਭੰਡੀ ਪ੍ਰਚਾਰ ਤੇ ਪੋਲ ਖੋਲ ਰੈਲੀ ਦਾ ਆਯੋਜਨ ਕੀਤਾ ਗਿਆ। ਇਹ ਰੈਲੀ ਸਭ ਤੋਂ ਪਹਿਲਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਪਾਰਟੀ ਦਫ਼ਤਰ ਅੱਗੇ ਸ਼ੁਰੂ ਕੀਤੀ ਗਈ। ਅਧਿਆਪਕਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਰੈਲੀ ਦੌਰਾਨ ਪਿੰਡ ਵਿੱਚ ਘਰ-ਘਰ ਜਾ ਕੇ ਸਰਕਾਰ ਦੀ ਪੋਲ ਖੋਲ੍ਹਣ ਸੰਬੰਧੀ ਪੈਂਫਲੇਟ ਵੰਡੇ ਗਏ ਅਤੇ ਕੰਧਾਂ ਉੱਪਰ ਇਸ਼ਤਿਹਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਰੈਲੀ ਦਾ ਮੁੱਖ ਕਾਰਨ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਯੂਨੀਅਨ ਨਾਲ ਲਗਾਤਾਰ ਕੀਤੇ ਜਾ ਰਹੀ ਲਾਰੇਬਾਜ਼ੀ ਦੱਸਿਆ ਗਿਆ ਹੈ।
ਉਗਰਾਹਾਂ ਬਲਾਕ ਪ੍ਰਧਾਨ ਦਿੜਬਾ ਦਾ ਭਰਪੂਰ ਸਿੰਘ ਮੌੜਾ। ਅਸੀਂ ਜਿਹੜੇ ਇੱਕ ਸੌ ਅੱਸੀ ETT ਅਧਿਆਪਕ ਨੇ, ਇਹਨਾਂ ਨੇ ਬੜੇ ਚਿਰਾਂ ਤੋਂ ਸੰਘਰਸ਼ ਕਰ ਰਹੇ ਨੇ। ਇਹ ਮਤਲਬ ਦੀ ਅਹ, ਪੱਕੀ ਨੌਕਰੀ ਵਾਸਤੇ ਲੜਾਈ ਲੜ ਰਹੇ। ਅਸੀਂ ਇਹਨਾਂ ਦੀ ਹਮਾਇਤ 'ਚ ਆਏ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਇਜ਼ ਮੰਗ ਹੈ, ਇਹਨਾਂ ਨੂੰ ਪੱਕਾ ਕੀਤਾ ਜਾਵੇ ਤਾਂ ਕਿ ਜਿਹੜੇ ਸੜਕਾਂ ਤੇ ਰੁਲ ਰਹੇ ਨੇ, ਸੜਕਾਂ ਤੇ ਨਾ ਰੋਲਿਆ ਜਾਣ। ਅਸੀਂ ਇਹ ਸਰਕਾਰ ਤੋਂ ਜ਼ਰੂਰ ਮੰਗ ਕਰਦੇ ਹਾਂ, ਕਿਉਂਕਿ ਅਸੀਂ ਇਹਨਾਂ ਦੀ ਸਪੋਰਟ ਤੇ ਇਸ ਕਰਕੇ ਆਏ ਹਾਂ। ਇਹ ਸੰਘਰਸ਼ ਬਹੁਤ ਚਿਰ ਤੋਂ ਲੜ ਰਹੇ ਨੇ। ਇਹ ਸੰਘਰਸ਼ ਲੜਨ ਖਾਤਰ, ਮਤਲਬ ਆਪਣੇ ਬੱਚਿਆਂ ਨੂੰ ਪਾਲਣ ਖਾਤਰ ਜਿਹੜੇ ਸੰਘਰਸ਼ ਹੈ ਹਰੇਕ ਬੰਦਾ ਕਰਦਾ ਹੈ। ਜਦੋਂ ਕਿ ਇਹ ਨੌਕਰੀ ਤੇ ਪੱਕੇ ਹੋਏ ਨੇ, ਪੱਕੇ ਕਰਨੇ ਚਾਹੀਦੇ ਨੇ। ਜਦੋਂ ਇਹਨਾਂ ਦਾ ਕੋਈ ਕਸੂਰ ਹੀ ਨਹੀਂ, ਜਦੋਂ ਇਹਨਾਂ 'ਚ ਕੋਈ ਕਮੀ ਨਹੀਂ, ਤਾਂ ਸਰਕਾਰ ਨੂੰ ਚਾਹੀਦਾ ਹੈ ਵੀ ਇਹਨਾਂ ਦੇ ਮ- ਅਹ ਟੇਬਲ ਟਾਕ ਕਰਕੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕਾ ਕੀਤਾ ਜਾਵੇ ਤਾਂ ਕਿ ਇਹ ਆਪਣੀ ਜਿਹੜੀ ਰਹਿੰਦੀ ਜ਼ਿੰਦਗੀ ਹੈ ਸੁੱਖੀ ਨਾਲ ਜਿਉ ਸਕਣ।
ਯੂਨੀਅਨ ਦੇ ਸੂਬਾ ਪ੍ਰਧਾਨ ਕਮਲ ਠਾਕੁਰ ਨੇ ਦੱਸਿਆ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਧਰਨੇ ਵਿੱਚ ਆ ਕੇ ਕਹਿੰਦੇ ਸਨ ਕਿ ਸਰਕਾਰ ਬਣਨ ਤੇ ਤੁਹਾਡਾ ਇੱਕ ਸੌ ਅੱਸੀ ਅਧਿਆਪਕਾਂ ਦਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ, ਪਰ ਸਰਕਾਰ ਬਣੀ ਨੂੰ ਸਾਢੇ ਤਿੰਨ ਸਾਲ ਹੋਣ ਦੇ ਬਾਵਜੂਦ ਵੀ ਇਹ ਮਸਲਾ ਹੱਲ ਨਹੀਂ ਕੀਤਾ ਗਿਆ ਹੈ।
ਨਾਮ ਕਮਲ ਠਾਕੁਰ ਹੈ ਜੀ, ਇੱਕ ਸੌ ਅੱਸੀ ETT ਅਧਿਆਪਕ ਐਸੋਸੀਏਸ਼ਨ ਦਾ ਮੈਂ ਪੰਜਾਬ ਪ੍ਰਧਾਨ ਹਾਂ ਜੀ। ਅੱਜ ਅਸੀਂ ਇੱਥੇ ਸਰਕਾਰ ਦਾ ਦੋਹਰਾ ਚਿਹਰਾ ਦਿੜਬੇ ਹਲਕੇ ਦੇ ਲੋਕਾਂ ਨੂੰ ਦੱਸਣ ਆਏ ਹਾਂ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਪੂਰੇ ਪੰਜਾਬੀਆਂ ਨਾਲ, ਭੋਲੇ ਭਾਲੇ ਪੰਜਾਬੀਆਂ ਨਾਲ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਸੀ ਤੇ ਉਹਨਾਂ ਝੂਠੇ ਵਾਅਦਿਆਂ ਵਿੱਚੋਂ ਇੱਕ ਵਾਅਦਾ ਇਹਨਾਂ ਨੇ ਇੱਕ ਸੌ ਅੱਸੀ ETT ਅਧਿਆਪਕਾਂ ਨਾਲ ਵੀ ਕੀਤਾ ਸੀਗਾ ਤੇ ਜਿਹਦੇ ਤੋਂ ਅੱਜ ਸਰਕਾਰ ਪੂਰੀ ਤਰ੍ਹਾਂ ਭੱਜ ਚੁੱਕੀ ਹੈ। ਜੋ ਚਾਹੇ ਉਹ ਕਿਸਾਨਾਂ ਨਾਲ ਜੁੜੇ ਮੁੱਦੇ ਹੋਣ, ਚਾਹੇ ਉਹ ਆਪਣੀ ਪੰਜਾਬ ਦੀਆਂ ਬੀਬੀਆਂ ਨੂੰ ਗਿਆਰਾਂ ਸੌ ਰੁਪਏ ਦੇਣਾ ਸੀਗਾ ਤੇ ਚਾਹੇ ਉਹ ਇੱਕ ਸੌ ਅੱਸੀ ETT ਅਧਿਆਪਕਾਂ ਦਾ ਮਸਲਾ ਹੈ। ਇੱਕ ਸੌ ਅੱਸੀ ETT ਅਧਿਆਪਕਾਂ ਬਾਰੇ ਮੈਂ ਦੱਸ ਦਿੰਦਾ ਵੀ ਇਹ ਇੱਕ ਸੌ ਅੱਸੀ ETT ਅਧਿਆਪਕਾਂ ਨਾਲ ਇੱਕ ਵਿਭਾਗੀ ਗਲਤੀ ਕੀਤੀ ਗਈ ਹੈ, ਜਿਹਦਾ ਖਮਿਆਜਾ ਅਸੀਂ ਪਿਛਲੇ ਅੱਠ ਸਾਲ ਤੋਂ ਭੁਗਤ ਰਹੇ ਹਾਂ। ਪਰ ਅੱਜ ਉਸ ਗਲਤੀ ਨੂੰ ਸਿੱਖਿਆ ਮੰਤਰੀ ਨੇ, ਸਿੱਖਿਆ ਸਕੱਤਰ ਨੇ ਤੇ ਵਿਭਾਗ ਨੇ ਲਿਖਤੀ ਰੂਪ ਚ ਮੰਨ ਲਿਆ ਆ ਵੀ ਗਲਤੀ ਡਿਪਾਰਟਮੈਂਟ ਦੀ ਹੈ, ਇਹਨਾਂ ਇੱਕ ਸੌ ਅੱਸੀ ਟੀਚਰਸ ਦੀ ਕੋਈ ਗਲਤੀ ਨਹੀਂ ਹੈਗੀ। ਤੇ ਇਹ ਸਾਰੇ ਜਿਹੜੇ ਪੱਤਰ ਹੈ, ਇਹ ਹਰਪਾਲ ਚੀਮਾ ਜੀ ਦੇ ਟੇਬਲ ਦੇ ਉੱਤੇ ਪਿਛਲੇ ਚਾਰ ਸਾਲ ਤੋਂ ਪਏ ਹੋਏ ਨੇ ਤੇ ਹਰਪਾਲ ਚੀਮਾ ਜੀ ਲਗਾਤਾਰ ਚਾਰ ਸਾਲ ਤੋਂ ਹਰ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਸਾਨੂੰ ਚੰਡੀਗੜ੍ਹ ਸੱਦਦੇ ਆ ਤੇ ਨਵੀਂ ਡੇਟ ਦੇ ਦਿੰਦੇ ਆ ਬਿਨਾਂ ਕਿਸੇ ਲੋਜਿਕ ਦੇ। ਜਾਂ ਤਾਂ ਕੋਈ ਲੋਜਿਕ ਦੇ ਦੇਣ, ਕੋਈ ਗੱਲ ਤੇ ਕਰ ਲੈਣ ਸਾਡੇ ਨਾਲ। ਬਸ ਸੱਦਦੇ ਆ, ਅਸੀਂ ਪਹੁੰਚਦੇ ਆ ਤੇ ਪੰਦਰਾਂ ਦਿਨ ਬਾਅਦ ਦੁਬਾਰਾ ਆ ਜਿਓ। ਤੰਗ ਪਰੇਸ਼ਾਨ ਹੋ ਕੇ ਅੱਜ ਅਸੀਂ ਦਿੜਬੇ ਵਿੱਚ ਪਹੁੰਚੇ ਆ। ਇਹਨਾਂ ਦਾ ਦੋਹਰਾ ਚਿਹਰਾ ਲੋਕਾਂ ਦੇ ਵਿੱਚ ਦੱਸਣਾ ਹੈ ਵੀ ਕਿਸ ਤਰੀਕੇ ਨਾਲ ਇਹਨਾਂ ਨੇ ਪੰਜਾਬੀਆਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਲੁੱਟਿਆ ਝੂਠੇ ਵਾਅਦੇ ਕਰਕੇ ਤੇ ਸਤਾਈ ਨੇੜੇ ਆ ਰਿਹਾ ਆ। ਪੰਜਾਬੀਓ ਤਗੜੇ ਹੋ ਜਾਓ, ਤਗੜੇ ਹੋ ਜਾਓ।
ਸੀਐਮ ਸਾਹਿਬ ਨਾਲ ਵੀ ਤੁਹਾਡੀ ਕੋਈ ਮੀਟਿੰਗ ਇਹਦੇ ਬਾਬਤ ਹੋਈ ਹੈ?
ਦੇਖੋ ਜੀ, ਸੀਐਮ ਸਾਹਿਬ ਨਾਲ ਇੱਕ ਮੀਟਿੰਗ ਮੇਰੀ ਹੋਈ ਹੈ ਜੀ, ਥਰੂ ਕਾਨਫਰੰਸ ਹੋਈ ਹੈ ਜੀ, ਵੀਡੀਓ ਕਾਨਫਰੰਸ ਦੇ ਵਿੱਚ ਮੀਟਿੰਗ ਹੋਈ ਹੈ। ਉਹਦੇ ਵਿੱਚ ਉਹਨਾਂ ਨੇ ਵੀ ਉਹਨਾਂ ਦੇ ਸਾਹਮਣੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਡਟਵਾਂ ਮੰਨਿਆ ਵੀ ਵਿਭਾਗੀ ਗਲਤੀ ਆ, ਇਹਨਾਂ ਦਾ ਹੱਲ ਕਰੋ, ਪਰ ਫਾਈਨਾਂਸ ਡਿਪਾਰਟਮੈਂਟ ਹੱਲ ਨਹੀਂ ਕਰਦਾ ਪਿਆ। ਮੁੱਖ ਮੰਤਰੀ ਸਾਹਿਬ ਨੇ ਵੀ ਆਰਡਰ ਪਾਸ ਕਰ ਦਿੱਤੇ ਵੀ ਇਹਨਾਂ ਦਾ ਹੱਲ ਕਰ ਦਿਓ, ਪਰ ਦੇਖ ਲਓ ਜੀ, ਤੁਹਾਡੇ ਸਾਹਮਣੇ ਆ, ਛੋਟੇ ਛੋਟੇ ਬੱਚੇ, ਭੈਣਾਂ ਸਾਰੇ ਰੋਡ ਤੇ ਖੜੇ ਆ। ਇਹਨਾਂ ਪੇਟ ਸਿਆਪਾ ਕਰਨ ਇੱਥੇ ਆਏ ਆ ਜੀ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਇਹਨਾਂ ਨੂੰ ਚੇਤਾ ਕਰਾਉਣ ਆਏ ਆ ਤੇ ਲੋਕਾਂ ਨੂੰ ਵੀ ਚੇਤਾ ਕਰਾਉਣ ਆਏ ਆ ਵੀ ਲੋਕਾਂ ਦੀ ਕੁਝ ਲੋਕਾਂ ਦੀ ਯਾਦਦਾਸ਼ਤ ਥੋੜੀ ਕਮਜ਼ੋਰ ਹੁੰਦੀ ਆ, ਉਹਨਾਂ ਨੂੰ ਵੀ ਚੇਤਾ ਕਰਾਉਣ ਆਏ ਆ ਵੀ ਕਿਸ ਤਰ੍ਹਾਂ ਤੁਹਾਡੇ ਨਾਲ ਵਾਅਦੇ ਕੀਤੇ ਗਏ ਸੀ ਤੇ ਦੇਖੋ ਵੀ ਉਹਨਾਂ ਵਾਅਦਿਆਂ 'ਚੋਂ ਕੋਈ ਇੱਕ ਵਾਅਦਾ ਪੂਰਾ ਹੋਇਆ ਆ। ਉਹ ਸਾਰੇ ਵਾਅਦਿਆਂ ਦੀ ਆਪਾਂ ਇੱਕ ਲਿਸਟ ਬਣਾਈ ਆ, ਪੰਫਲੇਟ ਬਣਾਇਆ, ਜਿਹੜਾ ਅਸੀਂ ਪੂਰਾ ਦਿੜਬੇ ਦੇ ਵਿੱਚ ਪਹਿਲਾਂ ਜਖੇਪਲ ਪਿੰਡ ਦੇ ਵਿੱਚ ਅਸੀਂ ਉਹ ਪੋਸਟਰ ਕੰਧਾਂ ਤੇ ਲਗਾ ਕੇ ਆਏ ਆ ਤੇ ਲੋਕਾਂ ਦੇ ਘਰਾਂ 'ਚ ਵੰਡ ਕੇ ਆਏ ਆ। ਅੱਜ ਅਸੀਂ ਦਿੜਬੇ ਦੇ ਵਿੱਚ ਉਹ ਪੋਸਟਰ ਗਲੀ ਗਲੀ ਵਿੱਚ ਲਗਾਵਾਂਗੇ ਤੇ ਗਲੀ ਗਲੀ 'ਚ ਕੱਲਾ ਕੱਲਾ ਦਰਵਾਜ਼ਾ ਖੜਕਾ ਕੇ ਉਹਨਾਂ ਨੂੰ ਇਸ਼ਤਿਹਾਰ ਵੀ ਦੇ ਕੇ ਆਵਾਂਗੇ, ਜੋ ਇਹਨਾਂ ਨੇ ਧੱਕਾ ਪੰਜਾਬ ਨਾਲ ਤੇ ਇੱਕ ਸੌ ਅੱਸੀ ਈਟੀਟੀ ਟੀਚਰਾਂ ਨੇ ਕੀਤਾ।
ਦੋ ਹਜ਼ਾਰ ਸਤਾਈ ਤੱਕ ਇਲੈਕਸ਼ਨ ਤੱਕ ਇਸੇ ਤਰ੍ਹਾਂ
ਸਰ, ਹਰ ਸੰਡੇ ਨੂੰ, ਹਰ ਐਤਵਾਰ ਨੂੰ ਅਸੀਂ ਕਿਸੇ ਹੋਰ ਮਤਲਬ ਹਲਕੇ 'ਚ ਨਹੀਂ, ਸਿਰਫ ਚੀਮਾ ਸਾਹਿਬ ਦੇ ਹਲਕੇ ਦੇ ਵਿੱਚ ਜਿੰਨੇ ਵੀ ਪਿੰਡ ਆ, ਹਰ ਐਤਵਾਰ ਨਵੇਂ ਪਿੰਡ ਵਿੱਚ ਜਾਵਾਂਗੇ ਤੇ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ। ਹੁਣ ਵੀ ਸਾਨੂੰ ਅੰਦਰ ਪੁਲਿਸ ਪ੍ਰਸ਼ਾਸਨ ਨੇ ਸੱਦਿਆ ਸੀਗਾ ਮੀਟਿੰਗ ਦੀ ਕੋਲ ਵੱਲੋਂ, ਉਹ ਕਹਿੰਦੇ ਪਏ ਆ ਅਗਰ ਸਾਨੂੰ ਪ੍ਰਸ਼ਾਸਨ ਮੀਟਿੰਗ ਦੀ ਕੋਲ ਇੱਕ ਘੰਟੇ ਦੇ ਵਿੱਚ ਵਿੱਚ ਸਾਨੂੰ ਅਗਰ ਲੈਟਰ ਦੇ ਦਿੰਦਾ ਆ ਚੀਮਾ ਸਾਹਿਬ ਦੇ ਨਾਲ ਆਪਣੀ ਮੀਟਿੰਗ, ਉਹ ਜਿਹਦੇ ਵਿੱਚ ਜਾਂ ਤਾਂ ਸਾਡਾ ਕੰਮ ਕੀਤਾ ਜਾਵੇ ਜਾਂ ਸਾਨੂੰ ਨਾ ਕਰ ਦਿੱਤੀ ਜਾਵੇ। ਦੇਖੋ, ਚੀਮਾ ਜੀ ਨੂੰ, ਚੀਮਾ ਸਰ ਨੂੰ ਜਿੰਨੀ ਵਾਰ ਆਪਾਂ ਮਿਲੇ ਆ, ਉਹਨਾਂ ਨੂੰ ਇਹ ਕਿਹਾ, ਨਹੀਂ ਕੰਮ ਕਰਨਾ ਨਾ ਕਰੋ, ਘੱਟੋ ਘੱਟ ਸਾਨੂੰ ਨਾ ਕਰ ਦਿਓ, ਤੇ ਨਾ ਜੇ ਕਰਨੀ ਹੈ ਵਿਦ ਲੌਜਿਕ, ਕਿਸ ਕਾਨੂੰਨ ਦੇ ਤਹਿਤ ਤੁਸੀਂ ਸਾਡਾ ਕੰਮ ਨਹੀਂ ਕਰ ਸਕਦੇ ਜਾਂ ਕਿਹੜੀ ਸਾਡੀ ਗਲਤੀ ਹੈ, ਇਹ ਚੀਜ਼ਾਂ ਸਾਨੂੰ ਦੱਸ ਦਿਓ, ਉਸ ਤੋਂ ਬਾਅਦ ਤੁਹਾਡੇ ਅਸੀਂ ਦਰਵਾਜ਼ੇ ਨਹੀਂ ਚੜਾਂਗੇ।
ਇਸ ਸੰਬੰਧ ਵਿੱਚ ਜਦੋਂ E T T ਅਧਿਆਪਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਟੀ ਟੀਚਰਸ ਦੇ ਵਿੱਚੋਂ ਇੱਕ ਹਾਂ। ਅ, ਸਰ, ਅਸੀਂ ਅ, ਸਾਡੇ ਨਾਲ ਬਹੁਤ ਜ਼ਿਆਦਾ ਗੈਰ ਕਾਨੂੰਨੀ ਧੱਕਾ ਹੋਇਆ, ਵਿਭਾਗੀ ਧੱਕਾ ਹੋਇਆ ਹੈ। ਸਾਡੀਆਂ ਤਨਖਾਹਾਂ ਜਿਹੜੀਆਂ ਉਹ ਘਟਾ ਦਿੱਤੀਆਂ ਗਈਆਂ ਨੇਗੇ। ਪ੍ਰੋਬੇਸ਼ਨ ਹੈ ਜਿਹੜਾ ਸਾਡਾ ਅੱਠ ਸਾਲ ਅ, ਕਰ ਦਿੱਤਾ ਗਿਆ ਸੀਗਾ। ਜ਼ਬਰਦਸਤੀ ਸਾਡੀ ਰੀਜੁਆਇਨਿੰਗਾਂ ਹੋਈਆਂ ਸੀਗੀਆਂ। ਜਦੋਂ ਵੀ ਮਤਲਬ ਅਸੀਂ ਗੁਹਾਰ ਲੈ ਕੇ ਜਾਂਦੇ ਸੀਗੇ ਕਿਤੇ ਜਾਂ ਅਸੀਂ ਕੋਈ ਵੀ ਸੰਘਰਸ਼ ਕਰਦੇ ਹੁੰਦੇ ਸੀ ਪਿਛਲੀ ਸਰਕਾਰਾਂ ਦੇ ਸਮੇਂ, ਉਸ ਸਮੇਂ ਇਹ ਜਿਹੜੇ ਮੌਜੂਦਾ ਸਰਕਾਰ ਦੇ ਜਿਹੜੇ ਵਿੱਤ ਮੰਤਰੀ ਨੇ ਹਰਪਾਲ ਚੀਮਾ ਜੀ, ਇਹ ਆਸ਼ਵਾਸਨ ਦਿੰਦੇ ਹੁੰਦੇ ਸੀ ਕਿ ਜਦੋਂ ਵੀ ਸਾਡੀ ਸਰਕਾਰ ਆਉਂਦੀ ਹੈ ਤੇ ਸਾਡੀ ਸਰਕਾਰ ਦੇ ਆਉਣ ਦੇ ਅਗਲੇ ਦਿਨ ਹੀ ਤੁਹਾਡਾ ਜਿਹੜਾ ਕੰਮ ਹੈ ਇਹ ਕੀਤਾ ਜਾਊਗਾ। ਸਾਡੇ ਵਿੱਚੋਂ ਸੰਘਰਸ਼ੀ ਸਾਥੀ ਸੋਹਣ ਸਿੰਘ ਜੀ ਜਿਸ ਸਮੇਂ ਟਾਵਰ ਦੇ ਉੱਪਰ ਸੀਗੇ, ਸੰਘਰਸ਼ ਕਰ ਰਹੇ ਸੀਗੇ, ਉਸ ਸਮੇਂ ਵੀ ਉਹਨਾਂ ਨੇ ਆ ਕੇ ਕਿਹਾ ਸੀ ਕਿ ਮੈਂ ਅ, ਤੁਹਾਡਾ ਜਿਹੜਾ ਕੇਸ ਆ ਪੂਰੀ ਚੰਗੀ ਤਰ੍ਹਾਂ ਪਤਾ ਕਰਕੇ ਆਇਆ ਹੋਇਆ, ਤੁਹਾਡਾ ਕੰਮ ਹੈ ਜਿਹੜਾ ਬਿਲਕੁਲ ਜਾਇਜ਼ ਹੈ ਤੇ ਤੁਹਾਡਾ ਜਿਹੜਾ ਕੰਮ ਹੈ ਉਹ ਹੋਣ ਵਾਲਾ ਹੈਗਾ। ਸਾਡੀ ਸਰਕਾਰ ਨੂੰ ਸਮਰਥਨ ਦਿਓ, ਸਾਡੀ ਸਰਕਾਰ ਨੂੰ ਲੈ ਕੇ ਆਉਣਗੇ ਜੇ ਪੰਜਾਬ ਦੇ ਲੋਕ ਤਾਂ ਅਸੀਂ ਹਰ ਇੱਕ ਮਸਲੇ ਦਾ ਜਿਹੜਾ ਹੱਲ ਹੈ ਪਹਿਲ ਦੇ ਤੌਰ ਤੇ ਕਰਾਂਗੇ। ਖਾਸ ਕਰਕੇ ਜਿਹੜਾ ਤੁਹਾਡਾ ਕੰਮ ਹੈ, ਇੱਕ ਸੌ ਅੱਸੀ E T T teachers ਦਾ ਕੰਮ ਹੈ, ਬਿਲਕੁਲ ਹੀ ਜਾਇਜ਼ ਕੰਮ ਹੈ। ਤੁਹਾਡਾ ਕੰਮ ਹਰ ਹਾਲਤ ਦੇ ਵਿੱਚ ਅਗਲੇ ਹੀ ਦਿਨਾਂ ਦੇ ਕੁਝ ਹੀ, ਸਾਡੀ ਸਰਕਾਰ ਬਣਨ ਦੇ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਕੀਤਾ ਜਾਊਗਾ। ਪਰ ਅੱਜ ਦੇਖੋ ਤੁਸੀਂ, ਸਰਕਾਰ ਬਣੀ ਨੂੰ ਕਿੰਨਾ ਸਮਾਂ ਹੋ ਚੁੱਕਿਆ ਹੈਗਾ।
ਤੇ ਇੰਨੇ ਸਮੇਂ ਦੇ ਵਿੱਚ ਸਾਨੂੰ ਲਾਰੇ ਲਾਏ ਜਾ ਰਹੇ ਨੇਗੇ, ਝੂਠੇ ਲਾਰੇ, ਮੀਟਿੰਗਾਂ ਦਿੱਤੀਆਂ ਜਾ ਰਹੀਆਂ ਨੇ। ਇਹ ਮੀਟਿੰਗਾਂ ਦੇ ਵਿੱਚ ਕੁਝ ਨਹੀਂ ਹੋ ਨਿਬੜਦਾ, ਜਦੋਂ ਕਿ ਅਹ, ਪਿਛਲੀ ਸਰਕਾਰ ਵੇਲੇ ਦੇ ਜਿਹੜੇ ਸਿੱਖਿਆ ਮੰਤਰੀ ਸੀ ਪ੍ਰਗਟ ਸਿੰਘ, ਉਹਨਾਂ ਨੇ ਵੀ ਲਿਖਤੀ ਦੇ ਵਿੱਚ ਦਿੱਤਾ ਹੋਇਆ ਕਿ ਇਹਨਾਂ ਨੇ ਇਹਨਾਂ ਅਧਿਆਪਕਾਂ ਦਾ ਜਿਹੜਾ ਕੋਈ ਕਸੂਰ ਨਹੀਂ ਹੈ, ਇਹਨਾਂ ਦਾ ਕੰਮ ਕੀਤਾ ਜਾਵੇ। ਤੇ ਜਿਹੜੇ ਅਹ, ਮੌਜੂਦਾ ਸਰਕਾਰ ਦੇ ਵਿੱਚ ਆਪਣੇ ਹਰਜੋਤ ਸਿੰਘ ਬੈਂਸ ਜੀ ਸਿੱਖਿਆ ਮੰਤਰੀ ਨੇ, ਉਹਨਾਂ ਨੇ ਵੀ ਲਿਖਤੀ ਰੂਪ ਦੇ ਵਿੱਚ ਇਹ ਕਹਿ ਦਿੱਤਾ ਹੈਗਾ ਕਿ ਇਹਨਾਂ ਦਾ ਕੰਮ ਬਿਲਕੁਲ ਜਾਇਜ਼ ਹੈਗਾ। ਵਿਭਾਗ ਨੇ ਆਪਣੀ ਗਲਤੀ ਮੰਨ ਚੁੱਕਿਆ ਹੈ। ਜਿਹੜੇ ਵਿਭਾਗੀ ਅਹ, ਕਰਮਚਾਰੀ ਸੀਗੇ, ਜਿਨ੍ਹਾਂ ਤੋਂ ਇਹ ਗਲਤੀ ਹੋਈ ਹੈ, ਸਾਡੇ ਨਾਲ ਜਿਨ੍ਹਾਂ ਨੇ ਧੱਕਾ ਕੀਤਾ ਸੀ, ਉਹ ਖੁਦ ਆਪਣੀ ਜਿਹੜੀ ਗਲਤੀ ਹੈ ਮੰਨ ਚੁੱਕੇ ਹੈਗੇ ਆ। ਤੇ ਪਰ ਜਿਹੜੇ ਇਹ ਆਪਣਾ ਅਹ, ਦੋਹਰਾ ਚਿਹਰਾ ਰੱਖਣ ਵਾਲੇ ਇਹ ਜਿਹੜੇ ਵਿੱਤ ਮੰਤਰੀ ਨੇਗੇ, ਇਹ ਆਪਣੀ ਮਤਲਬ ਸਾਡਾ ਕੰਮ ਕਰਨ ਦੇ ਵਿੱਚ ਕੁਤਾਹੀ ਕਰ ਰਹੇ ਨੇਗੇ। ਅੱਜ ਅਸੀਂ ਇਹਨਾਂ ਦੇ ਇਹੀ ਲਾਰਿਆਂ ਦੀ ਜਿਹੜੀ ਪੋਲ ਖੋਲ ਰੈਲੀਆਂ ਨੇਗੀਆਂ, ਇਹ ਕਰ ਰਹੇ ਹਾਂ। ਛੇ ਤਰੀਕ ਤੋਂ ਅਸੀਂ ਸ਼ੁਰੂ ਕੀਤਾ ਹੋਇਆ ਸੀਗਾ। ਉਸ ਸਮੇਂ ਅਸੀਂ ਇਹਨਾਂ ਦੇ ਏਰੀਆ ਜਖੇਪਲ ਦੇ ਵਿੱਚ ਭੰਡੀ ਪ੍ਰਚਾਰ ਕੀਤਾ ਹੋਇਆ ਸੀ, ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਕਿਸ ਤਰ੍ਹਾਂ ਦੇ ਇਹ ਲਾਰੇ ਲਾ ਕੇ ਕਿ ਕਿਵੇਂ ਕਿਵੇਂ ਆਪਣਾ ਜਿਹੜਾ ਸਮਾਂ ਲੰਘਾ ਰਹੇ ਨੇ, ਆਪਣੀ ਸਰਕਾਰ ਦਾ ਸਮਾਂ ਲੰਘਾ ਰਹੇ ਨੇ।
ਦਿੜਬਾ ਤੋਂ ਹਰਮੇਸ਼ ਸਿੰਘ ਮੇਸ਼ੀ ਦੀ ਰਿਪੋਰਟ, Punjabi Jagran.